ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਛੱਬੀ ਕੁੰਡੇ ਪਾਏ ਆ ਜੀ। ਚੌਵੀ ਕੁੰਡੇ ਆਪਣੇ ਡਿਜ਼ਾਈਨ ਦੇ ਆ ਤੇ ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਪਾਇਆ। ਤੇ ਆਪਾਂ ਉਲਟੀ ਸਿਲਾਈ ਬਣਾ ਲਈ ਹੈ। ਤੇ ਇੱਥੇ ਆਪਾਂ ਹੁਣ ਕਰਾਂਗੇ ਡਿਜ਼ਾਈਨ ਸਟਾਰਟ। ਡਿਜ਼ਾਈਨ ਬਹੁਤ ਸੋਹਣਾ, ਕੋਟੀ, ਸਵੈਟਰ, ਜੈਕਟ ਕੁਝ ਵੀ ਬਣਾਓ ਤੁਸੀਂ। ਇਸ ਡਿਜ਼ਾਈਨ ਰੰਗਾਂ 'ਚ ਵੀ ਬਣਾ ਸਕਦੇ ਹੋ, ਆਪਾਂ ਇੱਕ ਰੰਗ 'ਚ ਹੀ ਦੱਸਾਂਗੇ ਤੁਹਾਨੂੰ। ਜੇ ਤੁਸੀਂ ਦੋ ਰੰਗ ਪਾਉਣੇ, ਦੋ ਦਾ ਵੀ, ਤਿੰਨਾਂ ਦਾ ਵੀ ਬਣਾ ਸਕਦੇ ਹੋ, ਬਹੁਤ ਸੋਹਣਾ ਲੱਗੂਗਾ। ਤੇ ਕੋਟੀ, ਸਵੈਟਰ, ਜੈਕਟ ਕੁਝ ਵੀ ਬਣਾਓ, ਬਹੁਤ ਸੋਹਣਾ ਬਣਦਾ। ਤੇ ਚਲੋ ਜੀ, ਆਪਾਂ ਡਿਜ਼ਾਈਨ ਸਟਾਰਟ ਕਰਦੇ ਹਾਂ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਤੇ ਚਲੋ ਜੀ, ਆਪਾਂ ਆਹ ਵਾਲਾ ਕੁੰਡਾ ਤਾਰਿਆ ਪਹਿਲਾਂ, ਧਾਗਾ ਆਪਣੇ ਵੱਲ ਕਰਾਂਗੇ ਤੇ ਆਪਾਂ ਇੱਥੇ ਦੋ ਕੁੰਡੇ ਲੈ ਕੇ ਦੋਵਾਂ ਦਾ ਇੱਕ ਕਰ ਦਾਂਗੇ। ਅੱਗੇ ਆਪਾਂ ਬਣਾਵਾਂਗੇ ਜੀ ਚਾਰ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ। ਧਾਗਾ ਆਪਣੇ ਵੱਲ ਹੀ ਰੱਖਾਂਗੇ, ਜਿਹੜਾ ਆਹ ਵਾਲਾ ਕੁੰਡਾ ਇਹਨੂੰ ਆਪਾਂ ਸਿੱਧਾ ਬਣਾਵਾਂਗੇ। ਧਾਗਾ ਇੱਧਰ ਹੀ ਰੱਖਾਂਗੇ, ਸਿੱਧਾ ਬਣਾ ਲਿਆ। ਤੇ ਹੁਣ ਆਪਾਂ ਧਾਗਾ ਉੱਧਰ ਹੀ ਰੱਖਾਂਗੇ ਤੇ ਆਹ ਵਾਲਾ ਕੁੰਡਾ ਆਪਾਂ ਉਲਟਾ ਬਣਾਵਾਂਗੇ। ਇੱਕ, ਦੋ, ਤਿੰਨ, ਚਾਰ ਕੁੰਡੇ ਆਪਾਂ ਫਿਰ ਤੋਂ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ। ਹੁਣ ਆਪਾਂ ਆਹ ਵਾਲੇ ਤਿੰਨ ਦੋ ਕੁੰਡੇ ਆ ਜਿਹੜੇ, ਇਹਨਾਂ ਨੂੰ ਇਸ ਤਰ੍ਹਾਂ ਲਵਾਂਗੇ, ਇਹਨਾਂ ਨੂੰ ਫਿਰ ਇਹ ਸਿਲਾਈ ਤੇ ਲੈ ਕੇ ਆਪਾਂ ਤਿੰਨਾਂ ਦਾ ਇੱਕ ਕਰ ਦਾਂਗੇ। ਦੋ ਕੁੰਡੇ ਆ ਹੋ ਗਏ, ਅਗਲਾ ਇੱਕ ਕੁੰਡਾ ਨਾਲ ਹੋਰ ਲਵਾਂਗੇ, ਤਿੰਨਾਂ ਦਾ ਇੱਕ ਕਰ ਦਾਂਗੇ। ਆਪਣੇ ਇੱਥੋਂ ਲੈ ਕੇ ਦੋ, ਚਾਰ, ਛੇ, ਅੱਠ, ਦਸ, ਬਾਰਾਂ ਤੇ ਇੱਕ ਤੇਰਾਂ ਕੁੰਡੇ ਹੋ ਗਏ ਜੀ। ਫਿਰ ਧਾਗਾ ਆਪਣੇ ਵੱਲ ਕਰਾਂਗੇ, ਇੱਕ, ਦੋ, ਤਿੰਨ, ਚਾਰ। ਚਾਰ ਕੁੰਡੇ ਆਪਾਂ ਬਣਾ ਲਏ ਜੀ ਉਲਟੇ। ਇੱਥੇ ਫੇਰ ਆਪਾਂ ਧਾਗਾ ਆਪਣੇ ਵੱਲ ਰੱਖਾਂਗੇ, ਇੱਕ ਕੁੰਡਾ ਆਹ ਵਾਲਾ ਸਿੱਧਾ ਤੇ ਧਾਗਾ ਇੱਧਰ ਪਿੱਛੇ ਰੱਖਾਂਗੇ ਕਿਉਂਕਿ ਵਲ ਪਾਉਣਾ ਆਪਾਂ ਉੱਪਰ, ਤਾਂ ਚਾਰ ਕੁੰਡੇ ਫਿਰ ਉਲਟੇ ਬਣਾ ਲਵਾਂਗੇ। ਦੋ, ਤਿੰਨ, ਚਾਰ। ਇੱਥੇ ਆਪਾਂ ਨੂੰ ਇੱਕ ਕੁੰਡਾ ਹੋਰ ਚਾਹੀਦਾ ਸੀਗਾ ਤੇ ਆਪਾਂ ਇਹਦੇ 'ਚ ਇਸ ਤਰ੍ਹਾਂ ਵਲ ਪਾ ਕੇ ਇੱਕ ਕੁੰਡਾ ਆਪਣਾ ਇੱਥੇ ਪੂਰਾ ਕਰ ਲੈਂਦੇ, ਇਹਨਾਂ ਦੋਵਾਂ ਦਾ ਆਪਾਂ ਇੱਕ ਕਰ ਦਾਂਗੇ। ਤੇ ਆਹ ਲਾਸਟ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲਿਆ। ਚਾਰ ਚਾਰ ਕੁੰਡੇ ਹੀ ਆਪਾਂ ਰੱਖਣੇ ਆ। ਆਪਾਂ ਇਹਨਾਂ 'ਚ ਆਪਣਾ ਵਲ ਪਾ ਕੇ ਕੁੰਡਾ ਪੂਰਾ ਕਰ ਲਿਆ, ਇੱਥੇ ਦੋਵਾਂ ਦੇ ਇੱਕ ਕਰਤਾ। ਉਲਟੀ ਸਿਲਾਈ ਆ, ਉਲਟੀ ਸਿਲਾਈ ਆਪਣੀ ਇਹ ਪੂਰੀ ਉਲਟੀ ਬਣਨੀ, ਇਹਦੇ 'ਚ ਆਪਾਂ ਕੁਛ ਵੀ ਨਹੀਂ ਕਰਨਾ। ਲਓ ਜੀ, ਆਪਾਂ ਸਿੱਧੇ ਪਾਸੇ ਆ ਗਏ, ਉਲਟੀ ਸਿਲਾਈ ਆਪਾਂ ਬਣਾ ਲਈ। ਆਪਾਂ ਫਿਰ ਆਹ ਵਾਲਾ ਕੁੰਡਾ ਤਾਰਾਂਗੇ, ਦੋ ਕੁੰਡਿਆਂ ਦਾ ਇੱਥੇ ਆਪਾਂ ਇੱਕ ਕੁੰਡਾ ਬਣਾਵਾਂਗੇ ਜੀ। ਇਹ ਆਪਣਾ ਜਿੰਨਾ ਚਿਰ ਡਿਜ਼ਾਈਨ ਨਹੀਂ ਪੂਰਾ ਹੁੰਦਾ ਉਨਾ ਚਿਰ ਆਪਣਾ ਇਹ ਦੋ ਕੁੰਡਿਆਂ ਦਾ ਇੱਕ ਕੁੰਡਾ ਬਣੂਗਾ। ਹੁਣ ਦੇਖੋ ਜੀ, ਆਪਾਂ ਉਲਟੇ ਕੁੰਡੇ ਕਿੰਨੇ ਬਣਾਉਣੇ, ਇੱਕ, ਦੋ, ਤਿੰਨ, ਤਿੰਨ ਕੁੰਡੇ ਉਲਟੇ ਬਣਾਉਣੇ ਆਪਾਂ। ਧਾਗਾ ਇੱਧਰ ਹੀ ਰੱਖਾਂਗੇ, ਇੱਕ, ਦੋ, ਤਿੰਨ ਕੁੰਡੇ ਸਿੱਧੇ। ਧਾਗਾ ਆਪਾਂ ਹੁਣ ਇੱਧਰ ਹੀ ਰੱਖਾਂਗੇ ਤਾਂ ਆਪਾਂ ਉਲਟੇ ਬਣਾਵਾਂਗੇ ਤਿੰਨ ਕੁੰਡੇ, ਇੱਕ, ਦੋ, ਤਿੰਨ। ਧਾਗਾ ਪਿੱਛੇ ਕਰਾਂਗੇ, ਆਹ ਵਾਲੇ ਤਿੰਨ ਕੁੰਡਿਆਂ ਦਾ ਫਿਰ ਆਪਾਂ ਇੱਕ ਬਣਾਵਾਂਗੇ ਇਸ ਤਰ੍ਹਾਂ। ਜਿਹੜਾ ਵਿਚਾਲੜਾ ਕੁੰਡਾ ਆਪਾਂ ਇਹ ਉੱਪਰ ਲੈ ਆਉਣਾ, ਇਸ ਤਰ੍ਹਾਂ ਬਣਾਉਣਾ। ਫਿਰ ਧਾਗਾ ਆਪਣੇ ਵੱਲ ਕਰਾਂਗੇ, ਤਿੰਨ ਕੁੰਡੇ ਉਲਟੇ, ਧਾਗਾ ਇੱਧਰ ਹੀ ਰੱਖਾਂਗੇ ਕਿਉਂਕਿ ਵਲ ਪੈ ਹੀ ਜਾਂਦਾ ਉੱਪਰ ਦੀ, ਤਾਂ ਆਪਾਂ ਕੁੰਡਾ ਵਧਾਉਣਾ, ਆਪਣਾ ਕੁੰਡਾ ਵੱਧ ਜਾਂਦਾ। ਫਿਰ ਇਸ ਤਰ੍ਹਾਂ ਕਰਕੇ ਤਿੰਨ ਕੁੰਡੇ ਉਲਟੇ, ਦੋ ਕੁੰਡੇ ਫਿਰ ਆਪਾਂ ਉਲਟੇ ਹੀ ਬਣਾਉਣੇ ਆ, ਦੋਵਾਂ ਦਾ ਇੱਕ ਕਰ ਦੇਣਾ, ਇੱਕ ਕੁੰਡਾ ਸਿੱਧਾ। ਉਲਟੀ ਸਿਲਾਈ ਆਪਾਂ ਬਣਾ ਕੇ ਫਿਰ ਮਿਲਦੇ ਹਾਂ ਜੀ। ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ, ਆਪਾਂ ਫਿਰ ਤੋਂ ਸਿੱਧੇ ਪਾਸੇ ਆ ਗਏ, ਇੱਕ ਕੁੰਡਾ ਤਾਰਿਆ, ਫਿਰ ਆਪਾਂ ਉਲਟੇ ਪਾਸੇ ਉਲਟਾ ਹੀ ਬਣਾਵਾਂਗੇ, ਦੋਵਾਂ ਦਾ ਇੱਕ। ਹੁਣ ਇੱਥੇ ਬਣਾਵਾਂਗੇ ਜੀ ਆਪਾਂ ਦੋ ਕੁੰਡੇ ਉਲਟੇ, ਧਾਗਾ ਇੱਧਰ ਹੀ ਰੱਖਾਂਗੇ, ਇੱਕ, ਦੋ, ਤਿੰਨ, ਚਾਰ, ਪੰਜ ਕੁੰਡੇ ਸਿੱਧੇ। ਧਾਗਾ ਪਿੱਛੇ ਰਹਿਣ ਦੇਵਾਂਗੇ ਤਾਂ ਦੋ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਇੱਥੇ ਤਿੰਨਾਂ ਦਾ ਇੱਕ ਕਰਾਂਗੇ, ਇਸ ਤਰ੍ਹਾਂ ਕੁੰਡਾ ਉਲਟਾ ਕੇ ਦੋ ਕੁੰਡੇ, ਫਿਰ ਧਾਗਾ ਆਪਣੇ ਵੱਲ ਕਰਾਂਗੇ, ਦੋਵਾਂ ਦਾ ਇੱਕ, ਆਹਾ ਸੌਰੀ ਦੋ ਕੁੰਡੇ ਉਲਟੇ, ਧਾਗਾ ਆਪਣੇ ਵੱਲ ਹੀ ਰੱਖਾਂਗੇ, ਪੰਜ ਕੁੰਡੇ ਸਿੱਧੇ ਬਣਾਵਾਂਗੇ, ਧਾਗਾ ਪਿੱਛੇ ਰੱਖਾਂਗੇ, ਦੋ ਕੁੰਡੇ ਉਲਟੇ ਤੇ ਫਿਰ ਦੋਵਾਂ ਦਾ ਇੱਕ। ਲਓ ਜੀ, ਆਪਾਂ ਸਿੱਧੇ ਪਾਸੇ ਆ ਗਏ। ਇੱਕ ਕੁੰਡਾ ਤਾਰਿਆ, ਦੋਵਾਂ ਦਾ ਇੱਕ, ਤੇ ਇੱਥੇ ਬਣਾਵਾਂਗੇ ਜੀ ਇੱਕ ਕੁੰਡਾ ਉਲਟਾ। ਧਾਗਾ ਇੱਧਰ ਹੀ ਰੱਖਾਂਗੇ। ਇਸ ਤਰ੍ਹਾਂ ਆਪਣਾ ਕੁੰਡਾ ਵੱਧ ਗਿਆ। ਦੋ, ਤਿੰਨ, ਚਾਰ, ਪੰਜ, ਛੇ, ਸੱਤ ਕੁੰਡੇ ਸਿੱਧੇ। ਹੁਣ ਆਪਣੇ ਇੱਧਰੋਂ ਕੁੰਡੇ ਘੱਟ ਗਏ ਆਹ, ਤੇ ਇਹਦੇ ਆਹ ਪਲੇਨ ਵੱਧ ਗਏ। ਜਿਹੜੇ ਆਪਾਂ ਉਲਟੇ ਬਣਾਉਂਦੇ ਸੀ ਉਹ ਘੱਟ ਗਏ, ਪਲੇਨ ਵਾਲੇ ਵੱਧ ਗਏ। ਫਿਰ ਧਾਗਾ ਇੱਧਰ ਹੀ ਰਹਿਣ ਦੇਵਾਂਗੇ। ਤਾਂ ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰਾਂਗੇ, ਇਸ ਤਰ੍ਹਾਂ ਉਲਟਾ ਕੇ ਤਿੰਨਾਂ ਦਾ ਇੱਕ ਕਰ ਦਿਆਂਗੇ। ਧਾਗਾ ਆਪਣੇ ਵੱਲ ਕਰਕੇ ਇੱਕ ਕੁੰਡਾ ਉਲਟਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਧਾਗਾ ਇੱਧਰ ਹੀ ਰਹਿਣ ਦੇਵਾਂਗੇ ਤੇ ਇੱਕ ਕੁੰਡਾ ਉਲਟਾ, ਦੋਵਾਂ ਦਾ ਇੱਕ। ਇਹ ਵੀ ਉਲਟਾ ਹੀ ਬਣਾਉਣੇ ਆਪਾਂ, ਦੋਵਾਂ ਦਾ ਇੱਕ ਵੀ। ਬਸ ਧਿਆਨ ਰੱਖ ਲਿਓ ਕਿ ਜਿਹੜਾ ਆਪਾਂ ਧਾਗਾ ਇੱਧਰ ਉੱਧਰ ਰੱਖਦੇ ਹਾਂ, ਇਹਦੇ ਨਾਲ ਆਪਣਾ ਆਪਾਂ ਜਿਹੜਾ ਵਲ ਪਾਉਂਦੇ ਹਾਂ ਉਹ ਆਪਣਾ ਇਹ ਕੁੰਡਾ ਵੱਧ ਜਾਂਦਾ। ਇੱਥੇ ਵੀ ਆਪਣਾ ਕੁੰਡਾ ਵਧਿਆ, ਇੱਥੇ ਵੀ। ਬਸ ਇਸ ਤਰ੍ਹਾਂ ਆਪਾਂ ਕੁੰਡਾ ਹੀ ਵਧਾਉਣਾ ਹੁੰਦਾ ਹੈ। ਲਓ ਜੀ, ਆਪਾਂ ਆ ਗਏ ਸਿੱਧੇ ਪਾਸੇ। ਹੁਣ ਆਪਣੇ ਕੋਲੇ ਦੋ ਕੁੰਡੇ ਹੀ ਰਹਿ ਗਏ ਜੀ। ਆਹ ਇੱਕ ਕੁੰਡਾ ਤਾਰਾਂਗੇ, ਇੱਥੇ ਆਪਾਂ ਦੋਵਾਂ ਦਾ ਇੱਕ ਕਰ ਦਾਂਗੇ ਉਲਟੀ ਸਾਈਡ। ਫਿਰ ਧਾਗਾ ਇੱਧਰ ਹੀ ਰੱਖਾਂਗੇ, ਤਾਂ ਆਪਾਂ ਆਹ ਕੁੰਡੇ ਸਾਰੇ ਸਿੱਧੇ ਬਣਾ ਲਵਾਂਗੇ। ਆਪਾਂ ਇੱਥੇ ਵਲ ਪਾ ਕੇ ਕੁੰਡਾ ਫਿਰ ਵਧਾਉਣਾ ਹੈ। ਹੁਣ ਆਪਾਂ ਧਾਗਾ ਇੱਧਰ ਕਰਾਂਗੇ ਕਿਉਂਕਿ ਇਹ ਆਪਾਂ ਸਿੱਧਾ ਬਣਾਉਣਾ ਹੈ। ਹੁਣ ਫਿਰ ਧਾਗਾ ਇੱਧਰ ਕਰਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ ਤੇ ਨੌ ਕੁੰਡੇ ਆਪਾਂ ਸਿੱਧੇ ਬਣਾ ਲਏ। ਧਾਗਾ ਹੁਣ ਆਪਾਂ ਇੱਧਰ ਪਿੱਛੇ ਰੱਖਾਂਗੇ, ਤਾਂ ਦੋ ਕੁੰਡੇ ਆਪਾਂ ਇਕੱਠੇ ਬਣਾ ਦਾਂਗੇ ਉਲਟੇ।
ਆਹ ਲਓ ਜੀ, ਆਪਾਂ ਆਪਣੀਆਂ ਦਸ ਸਿਲਾਈਆਂ ਹੋ ਗਈਆਂ ਜੀ। ਦਸ ਸਿਲਾਈਆਂ ਦੇ ਵਿੱਚ ਆਪਣਾ ਇੱਕ ਡਿਜ਼ਾਈਨ ਬਣ ਗਿਆ। ਹੁਣ ਆਪਾਂ ਇਹੀ ਡਿਜ਼ਾਈਨ ਫਿਰ ਤੋਂ ਸਟਾਰਟ ਕਰਨਾ ਅਤੇ ਇਹ ਆਪਣਾ ਸੇਮ ਹੀ ਫੇਰ ਸਟਾਰਟ ਹੋਊਗਾ ਜੀ। ਇੱਕ ਕੁੰਡਾ ਤਾਰਿਆ, ਦੋਵਾਂ ਦਾ ਇੱਕ, ਚਾਰ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ। ਆਪਣਾ ਸੈਂਟਰ ਵਾਲਾ ਆਹ ਕੁੰਡਾ ਆ ਗਿਆ, ਇਹਦੇ 'ਤੇ ਆਪਾਂ ਇਸ ਤਰ੍ਹਾਂ ਵਲ ਪਾ ਕੇ ਸਿੱਧਾ ਬਣਾ ਲਿਆ। ਧਾਗਾ ਇੱਧਰ ਹੀ ਰੱਖਾਂਗੇ ਅਤੇ ਚਾਰ ਕੁੰਡੇ ਉਲਟੇ, ਦੋ, ਤਿੰਨ, ਚਾਰ। ਧਾਗਾ ਪਿੱਛੇ ਕਰਾਂਗੇ। ਆਹ ਵਾਲੇ ਤਿੰਨ ਕੁੰਡੇ ਆ, ਇਹਨਾਂ ਦਾ ਆਪਾਂ ਤਿੰਨਾਂ ਦਾ ਇੱਕ ਕਰ ਦੇਣਾ। ਆਪਾਂ ਤੁਹਾਨੂੰ ਆਹੀ ਇੱਕ ਸਿਲਾਈ ਹੋਰ ਦੱਸਾਂਗੇ ਕਿ ਆਪਣਾ ਦੂਜਾ ਡਿਜ਼ਾਈਨ ਸਟਾਰਟ ਹੋ ਗਿਆ ਇਹ। ਫਿਰ ਧਾਗਾ ਆਪਣੇ ਵੱਲ ਕਰਾਂਗੇ, ਚਾਰ ਕੁੰਡੇ ਉਲਟੇ, ਧਾਗਾ ਆਪਣੇ ਵੱਲ ਹੀ ਰੱਖਾਂਗੇ। ਆਹ ਕੁੰਡਾ ਆਪਾਂ ਸਿੱਧਾ ਬਣਾਵਾਂਗੇ ਇਸ ਤਰ੍ਹਾਂ ਵਲ ਪਾ ਕੇ, ਫਿਰ ਧਾਗਾ ਪਿੱਛੇ ਰੱਖਾਂਗੇ, ਫਿਰ ਉੱਪਰ ਦੀ ਇਸ ਤਰ੍ਹਾਂ ਕਰਕੇ ਉਲਟੇ ਬਣਾਵਾਂਗੇ ਚਾਰ ਕੁੰਡੇ ਅਤੇ ਦੋ ਕੁੰਡਿਆਂ ਦਾ ਇੱਕ ਕਰ ਦਾਂਗੇ ਆਪਾਂ ਉਲਟੇ, ਸਿੱਧੀ ਸਾਈਡ ਹੀ ਉਲਟੇ ਬਣਾ ਕੇ, ਅਤੇ ਲਾਸਟ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲਵਾਂਗੇ। ਇਹ ਆਪਣਾ ਹੁਣ ਇੱਥੇ ਦੂਜਾ ਡਿਜ਼ਾਈਨ ਸਟਾਰਟ ਹੋ ਗਿਆ ਜੀ। ਇਹ ਆਪਣੀ ਗਿਆਰ੍ਹਵੀਂ ਸਿਲਾਈ 'ਚ ਦੂਜਾ ਡਿਜ਼ਾਈਨ ਸਟਾਰਟ ਹੋ ਗਿਆ ਅਤੇ ਡਿਜ਼ਾਈਨ ਦੇ ਹਿਸਾਬ ਨਾਲ ਆਪਣੀ ਫਸਟ ਸਿਲਾਈ ਚੱਲ ਪਈ ਜੀ। ਅਤੇ ਆਪਾਂ ਤੁਹਾਨੂੰ ਡਿਜ਼ਾਈਨ ਦਿਖਾਉਂਦੇ ਬਣਿਆ ਹੋਇਆ। ਦੇਖੋ ਜੀ, ਇਸ ਤਰ੍ਹਾਂ ਬਣਿਆ ਇਹ ਡਿਜ਼ਾਈਨ। ਆਹੀ ਜਿਵੇਂ ਹੁਣ ਆਪਾਂ ਆਹ ਵਾਲਾ ਡਿਜ਼ਾਈਨ ਸਟਾਰਟ ਕੀਤਾ ਅਤੇ ਆਪਾਂ ਇੱਥੇ ਜਦੋਂ ਉਲਟੀ ਸਿਲਾਈ ਇੱਧਰੋਂ ਪਾਉਂਦੇ ਆਉਂਦੇ ਸੀ, ਉਦੋਂ ਆਪਾਂ ਦੂਜਾ ਕਲਰ ਲਾ ਲਵਾਂਗੇ ਅਤੇ ਆਹ ਆਹ ਸਿਲਾਈ 'ਚ ਆਪਣਾ ਗਿਆਰ੍ਹਵੀਂ 'ਚ, ਦਸਵੀਂ ਸਿਲਾਈ ਜਦੋਂ ਆਪਾਂ ਬਣਾਵਾਂਗੇ ਇੱਧਰੋਂ ਦੂਜਾ ਕਲਰ ਲਾ ਲਾਂਗੇ, ਗਿਆਰ੍ਹਵੀਂ 'ਚ ਆਪਣਾ ਡਿਜ਼ਾਈਨ ਸਟਾਰਟ ਹੋ ਜਾਊਗਾ, ਤਾਂ ਆਪਣਾ ਇਹ ਰੰਗਾਂ ਨਾਲ ਚੱਲ ਪਊਗਾ। ਅਤੇ ਜੇ ਆਪਾਂ ਪਲੇਨ ਹੀ ਬਣਾਉਣਾ ਇੱਕੋ ਰੰਗ ਦਾ, ਤਾਂ ਫਿਰ ਆਪਾਂ ਇਸ ਤਰ੍ਹਾਂ ਬਣਾ ਸਕਦੇ ਹਾਂ, ਫਿਰ ਆਪਾਂ ਨੂੰ ਕੋਈ ਦਿੱਕਤ ਨਹੀਂ ਹੈਗੀ। ਅਤੇ ਦੇਖੋ ਜੀ, ਬਹੁਤ ਸੋਹਣਾ ਡਿਜ਼ਾਈਨ ਬਣਿਆ। ਤੁਸੀਂ ਕਿਸੇ ਵੀ ਰੰਗ 'ਚ ਬਣਾ ਸਕਦੇ ਹੋ, ਕੋਟੀ, ਸਵੈਟਰ, ਜੈਕਟ, ਕੁਛ ਵੀ ਬਣਾਓ, ਬਹੁਤ ਸੋਹਣਾ ਡਿਜ਼ਾਈਨ ਬਣ ਕੇ ਆਉਂਦਾ। ਅਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ ਜ਼ਰੂਰ ਕਰ ਦਿਓ ਜੀ, ਅਤੇ ਚੈਨਲ ਨੂੰ subscribe, ਅਤੇ ਵੀਡੀਓ ਜ਼ਰੂਰ ਦੇਖਿਓ ਪੂਰੀ, ਅਤੇ ਚੈਨਲ ਨੂੰ subscribe ਜ਼ਰੂਰ ਕਰ ਲਿਓ। ਅਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।